ਚਾਰ ਮੁੱਖ ਦਰਵਾਜ਼ੇ ਰੱਖੇ ਸੀ ਤੇ ਸਾਰਿਆਂ ਲਈ ਸਾਂਝੀਵਾਲਤਾ ਦਾ ਇੱਕ ਪ੍ਰਤੀਕ ਹੈ ਸਾਡਾ ਦਰਬਾਰ ਸਾਹਿਬ ਕਹਿ ਲਓ ਜਾਂ ਅਸੀਂ ਹਰਿਮੰਦਰ ਸਾਹਿਬ ਕਹਿ ਦਿੰਦੇ ਹਾਂ। ਜਿਹੜਾ ਸਾਡਾ ਵਿਰੋਧੀ ਦੇਸ਼ ਹੈ ਜੋ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਕੰਸੰਟਰੇਟ ਕਰ ਰਿਹਾ ਹੈ ਕਿ ਹਾਂ ਉਹ ਇਹਨਾਂ ਚੀਜ਼ਾਂ ਨੂੰ ਧਾਰਮਿਕ ਜਗ੍ਹਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਮੈਂ ਕਹੂੰਗਾ ਇਹ ਬਹੁਤ ਮੰਦਭਾਗੀ ਘਟਨਾ।
ਸੌਫਟ ਟਾਰਗੇਟ ਕਿਉਂ ਲਖਵਿੰਦਰ ਜੀ ਕੀਤਾ ਸੀ ਸੱਚਖੰਡ ਦਰਬਾਰ ਸਾਹਿਬ ਨੂੰ, ਜੋ ਅਫੀਸ਼ੀਅਲ ਸਟੇਟਮੈਂਟ ਕੇਂਦਰ ਵੱਲੋਂ ਹੁਣ ਆਈ ਹੈ, ਵੱਖ-ਵੱਖ ਨੁਮਾਇੰਦਿਆਂ ਵੱਲੋਂ, ਰਾਜਨੀਤਿਕ ਆਗੂਆਂ ਵੱਲੋਂ ਵੀ ਇਹਦੀ ਨਿਖੇਧੀ ਕੀਤੀ ਜਾ ਰਹੀ ਹੈ?
ਅਸਲ ਦੇ ਵਿੱਚ ਦੇਖੋ ਜੀ, ਜਦੋਂ ਇਹ ਲੋਕ ਮਤਲਬ ਇਸ ਚੀਜ਼ ਨੂੰ ਤਾਂ ਕਰਕੇ ਲੈਂਦੇ ਧਾਰਮਿਕ ਤਾਂ ਇਸ ਚੀਜ਼ ਨੂੰ ਸੌਫਟ ਟਾਰਗੇਟ ਤਾਂ ਕਰਨਾ ਚਾਹੁੰਦੇ ਸੀਗੇ ਕਿ ਜਿਹੜੀ ਪੰਜਾਬ ਦੇ ਲੋਕ ਜੋ ਆ ਉਹ ਮਤਲਬ ਸੈਂਟਰ ਗੌਰਮੈਂਟ ਦੇ ਨਾਲ ਨਾਰਾਜ਼ ਹੋਣ ਕਿ ਉਹਨਾਂ ਨੇ ਸਾਡੇ ਧਾਰਮਿਕ ਸੰਸਥਾਨ ਦੀ ਪ੍ਰੋਟੈਕਸ਼ਨ ਨਹੀਂ ਕਰ ਪਾਏ। ਸਰਕਾਰ ਬਣੀ ਹੈ ਟਰੰਪ ਦੀ, ਇਹ ਜਦ ਤੋਂ ਵੀ ਜਿਸ ਦਿਨ ਤੋਂ ਵੀ ਇਹ ਸਰਕਾਰ ਬਣੀ ਹੈ ਉਸ ਦਿਨ ਤੋਂ ਹੀ ਮੈਂ ਦੇਖ ਰਿਹਾ ਹਾਂ ਕਿ ਇਹ ਜਿਹੜਾ ਇਹਨਾਂ ਦੇ ਪ੍ਰੈਜ਼ੀਡੈਂਟ ਆ ਮਿਸਟਰ ਟਰੰਪ, ਇਹਨਾਂ ਦਾ ਕੋਈ ਵੀ ਸਟੇਟਮੈਂਟ ਔਰ ਕੋਈ ਵੀ ਜੋ ਵੀ ਹੁਣ ਤੱਕ ਇਹਨਾਂ ਨੇ ਬੋਲਿਆ ਉਹ ਕਿਸੇ ਤੇ ਵੀ ਖਰੇ ਨਹੀਂ ਉਤਰੇ।
ਜੀ,
ਵੀਡੀਓ ਬਣਾ ਕੇ
ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤ ਵੱਲੋਂ ਪਾਕਿਸਤਾਨ ਨੂੰ ਕੜਾ ਜਵਾਬ ਦਿੱਤਾ ਗਿਆ ਸੀ, ਜਿੱਥੇ ਸਾਡੀ ਜਿੱਤ ਵੀ ਤੇ ਉੱਥੋਂ ਦੇ ਏਅਰਬੇਸ ਜਿੱਥੇ ਦੇ ਅੱਤਵਾਦੀ ਠਿਕਾਣੇ ਵੀ ਸੀ ਉਹ ਵੀ ਨਸ਼ਟ ਕੀਤੇ ਗਏ। ਐਸ ਚਾਰ ਸੌ ਪ੍ਰਣਾਲੀ ਦਾ ਵਿਸ਼ੇਸ਼ ਯੋਗਦਾਨ ਰਿਹਾ ਇਸ ਸਾਰੇ ਆਪਰੇਸ਼ਨ ਦੇ ਵਿੱਚ। ਤਾਂ ਉਸ ਤੋਂ ਬਾਅਦ ਕੀ ਹਾਲਾਤ ਨੇ? ਅੱਜ ਜਿਹੜਾ ਅਫੀਸ਼ੀਅਲ ਸਟੇਟਮੈਂਟ ਆਈ ਹੈ ਸਾਡੇ ਭਾਰਤ ਸਰਕਾਰ ਵੱਲੋਂ, ਇੱਕ ਬਿਆਨ ਆਇਆ ਕਿ ਸਾਡੇ ਸੱਚਖੰਡ ਜਿਹੜਾ ਦਰਬਾਰ ਸਾਹਿਬ ਹੈ ਉਹਨੂੰ ਵੀ ਇਸ ਹਮਲੇ ਦੇ ਵਿੱਚ ਉੱਤੇ ਵੀ ਸਾਜ਼ਿਸ਼ ਰਚੀ ਗਈ ਸੀ, ਜਿਸ ਨੂੰ ਐਸ ਚਾਰ ਸੌ ਪ੍ਰਣਾਲੀ ਨਾਲ ਜਿਹੜਾ ਧਵਸਤ ਕਰ ਦਿੱਤਾ ਗਿਆ। ਤਾਂ ਮੁੱਦੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਐਡਵੋਕੇਟ ਲਖਵਿੰਦਰ ਸਿੰਘ ਕਾਹਲੋਂ। ਤਾਂ ਕਾਹਲੋਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਸਿੰਦੂਰ ਆਪਰੇਸ਼ਨ ਹੋ ਗਿਆ ਸਫਲਤਾਪੂਰਵਕ, ਅਸੀਂ ਉੱਤੇ ਜਿੱਤ ਹਾਸਲ ਕੀਤੀ ਹੈ, ਦੇਸ਼ 'ਚ ਬੜਾ ਵਧੀਆ ਮਾਹੌਲ ਹੈ, ਹੁਣ ਅੱਗੋਂ ਕਿਸ ਤਰ੍ਹਾਂ ਦੇਖਦੇ ਹੋ ਕਿਸ ਤਰ੍ਹਾਂ ਇਹਨਾਂ ਨੇ ਸਾਡਾ ਧਾਰਮਿਕ ਸਥਾਨਾਂ ਨੂੰ ਵੀ ਟਾਰਗੇਟ ਕੀਤਾ ਸੀਗਾ?
ਜੀ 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 ਬਿਲਕੁਲ। ਐਕਚੁਅਲੀ ਗੱਲ ਇੱਦਾਂ ਜੀ, ਦੇਖੋ ਇਹ ਹੁਣ ਮੈਂ ਵੀ ਥੋੜ੍ਹੀ ਦੇਰ ਪਹਿਲਾਂ ਸੁਣ ਕੇ ਹਟਿਆ ਸੀਗਾ ਕਿ ਸਾਡੀ ਇੰਡੀਅਨ ਗੌਰਮੈਂਟ ਨੇ ਜਾਂ ਸਾਡੀ ਆਰਮੀ ਨੇ ਡਿਕਲੇਅਰ ਕੀਤਾ ਹੈ ਕਿ ਪਾਕਿਸਤਾਨ ਦੀ ਮਨਸ਼ਾ ਸ਼ਾਇਦ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਿੱਖਾਂ ਦੀ ਇੱਕ ਕਹਿ ਸਕਦੇ ਹਾਂ ਕਿ ਸਿੱਖਾਂ ਲਈ ਇੱਕ ਮੱਕਾ ਜਾਂ ਸਿੱਖਾਂ ਵਾਸਤੇ ਇੱਕ ਸਭ ਤੋਂ ਵੱਡਾ ਧਾਰਮਿਕ ਸਥਾਨ ਆ, ਸਿੱਖਾਂ ਵਾਸਤੇ ਹੀ ਨਹੀਂ ਬਲਕਿ ਮਤਲਬ ਚਾਰੋਂ ਧਰਮਾਂ ਵਾਸਤੇ, ਕਿਉਂਕਿ ਜਦੋਂ ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀ ਤਾਂ ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਉਪਦੇਸ਼, ਗੁਰੂ ਨਾਨਕ ਦੇਵ ਜੀ ਨੇ ਵੀ ਬੋਲਿਆ ਸੀ, ਮੇਰਾ ਉਪਦੇਸ਼ ਚਹੁੰ ਵਰਨੋਂ ਪਰ ਸਾਂਝਾ, ਔਰ ਚਾਰ ਮੁੱਖ ਦਰਵਾਜ਼ੇ ਰੱਖੇ ਸੀ ਅਤੇ ਸਾਰਿਆਂ ਲਈ ਸਾਂਝੀਵਾਲਤਾ ਦਾ ਇੱਕ ਪ੍ਰਤੀਕ ਹੈ ਸਾਡਾ ਦਰਬਾਰ ਸਾਹਿਬ ਕਹਿ ਲਓ ਜਾਂ ਅਸੀਂ ਹਰਿਮੰਦਰ ਸਾਹਿਬ ਕਹਿ ਦਿੰਦੇ ਹਾਂ। ਅਤੇ ਇੱਥੇ ਇਹੋ ਜਿਹੀ ਜਗ੍ਹਾ 'ਤੇ ਇੱਦਾਂ ਦੀ ਘਿਨਾਉਣੀ ਹਰਕਤ ਕਰਨ ਦਾ ਮੈਂ ਬਿਲਕੁਲ ਨਿਖੇਧੀ ਕਰਦਾ, ਕਿਉਂਕਿ ਇਹ ਚੀਜ਼ਾਂ ਸ਼ਾਂਤੀ ਨੂੰ ਕਾਇਮ ਰੱਖਣ ਵਾਸਤੇ ਸਾਡੇ ਮਹਾਂਪੁਰਖ ਸਾਡੇ ਸਤਿਗੁਰੂ ਦੇ ਕੇ ਗਏ ਸੀਗੇ, ਔਰ ਜੇ ਅੱਜ ਜਿਹੜਾ ਸਾਡਾ ਵਿਰੋਧੀ ਦੇਸ਼ ਆ, ਜੋ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਕੰਸੰਟਰੇਟ ਕਰ ਰਿਹਾ ਹੈ ਕਿ ਹਾਂ ਉਹ ਇਹਨਾਂ ਚੀਜ਼ਾਂ ਨੂੰ, ਧਾਰਮਿਕ ਜਗ੍ਹਾ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕਰ ਰਿਹਾ, ਤਾਂ ਮੈਂ ਕਹੂੰਗਾ ਇਹ ਬਹੁਤ ਮੰਦਭਾਗੀ ਘਟਨਾ ਔਰ ਇਹਦੇ ਨਾਲ ਰਿਸ਼ਤੇ ਸੁਧਰਨ ਦੀ ਬਜਾਏ ਜਾਂ ਸੰਸਾਰ ਦੇ ਵਿੱਚ ਸ਼ਾਂਤੀ ਆਉਣ ਦੀ ਬਜਾਏ ਇਹਦੇ ਨਾਲ ਹੋਰ ਵੀ ਜਨਤਾ ਜਿਹੜੀ ਹੈ ਇਸ ਚੀਜ਼ ਤੋਂ ਸ਼ਾਂਤੀ ਤੋਂ ਦੂਰ ਜਾਏਗੀ ਔਰ ਬਲਕਿ ਮਤਲਬ ਲੋਕਾਂ ਦੀਆਂ ਭਾਵਨਾਵਾਂ ਨੂੰ ਬਹੁਤ ਜ਼ਿਆਦਾ ਸੱਟ ਵੱਜੇਗੀ। ਔਰ ਈਵਨ ਕਿ ਅਸੀਂ ਜਦੋਂ ਸੁਣਿਆ ਇਹ ਗੱਲ ਤੇ ਸਾਡੀਆਂ ਵਾਕਈ ਭਾਵਨਾਵਾਂ ਬੜੀਆਂ ਆਹਤ ਹੋਈਆਂ ਕਿ ਸਾਡਾ ਪੜੋਸੀ ਦੇਸ਼, ਜਿਹਦੇ ਨਾਲ ਕਿ ਹਮੇਸ਼ਾ ਮਤਲਬ ਅਸੀਂ ਇਹ ਨਹੀਂ ਚਾਹਿਆ ਕਿ ਅਸੀਂ ਉਸ ਦੇ ਵਿਰੁੱਧ ਕੁਛ ਬੋਲੀਏ,
ਮਤਲਬ ਅਸੀਂ ਇਹਦੇ ਨਾਲ ਮਿੱਤਰਤਾ ਪੂਰਵਕ ਸੰਬੰਧ ਬਣਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਸਿਰਫ ਮੇਨ ਮੁੱਦਾ ਸਾਡਾ ਰਿਹਾ ਅੱਤਵਾਦ।
ਕੋਸ਼ਿਸ਼ ਕੀਤੀ ਹੈ। ਬਿਲਕੁਲ
ਅੱਤਵਾਦ ਤੇ ਅਸੀਂ ਕਿਸੇ ਤਰ੍ਹਾਂ ਦੀ ਟੋਲਰੈਂਸ ਨਹੀਂ ਬਰਦਾਸ਼ਤ ਕਰਦੇ, ਪਰ
ਬਿਲਕੁਲ ਜੀ, ਜਿਵੇਂ ਹੁਣ ਮੋਦੀ ਸਰਕਾਰ ਨੇ, ਸਾਡੇ ਇੰਡੀਅਨ ਗੌਰਮੈਂਟ ਨੇ ਮਤਲਬ ਇਸ ਵਾਸਤੇ ਕਹਿ ਹੀ ਦਿੱਤਾ ਆ, ਸਾਡੀਆਂ ਤਿੰਨੋਂ ਆ ਮਤਲਬ ਜਿਹੜੀਆਂ ਫੋਰਸਸ ਹੈਗੀਆਂ, ਤਿੰਨੋਂ ਫੋਰਸਸ ਨੂੰ ਕਹਿ ਦਿੱਤਾ ਕਿ ਤੁਹਾਨੂੰ ਫ੍ਰੀ ਹੈਂਡ ਦਿੱਤਾ ਕਿ ਤੁਸੀਂ ਕੋਈ ਵੀ ਡਿਸੀਜਨ ਲੈ ਸਕਦੇ ਹੋ, ਔਰ ਜੇ ਅੱਤਵਾਦ ਨੂੰ ਕੋਈ ਸ਼ਹਿ ਦੇ ਰਿਹਾ ਜਾਂ ਸਾਡੇ ਦੇਸ਼ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀਆਂ ਅੱਤਵਾਦੀ ਘਟਨਾਵਾਂ ਨੂੰ ਮਤਲਬ ਅੰਜਾਮ ਦੇਣ ਦੀ ਕੋਸ਼ਿਸ਼ ਕਰ ਰਿਹਾ ਜਾਂ ਉਹਨਾਂ ਨੂੰ ਸਪੋਰਟ ਕਰ ਰਿਹਾ, ਤੇ ਵਾਕਈ ਉਹਨਾਂ ਦੇ ਉੱਤੇ ਫ੍ਰੀ ਹੈਂਡ ਦਿੱਤਾ ਹੋਇਆ ਗੌਰਮੈਂਟ ਨੇ ਕਿ ਇਹਨਾਂ ਤੇ ਕੋਈ ਨਾ ਕੋਈ ਐਕਸ਼ਨ ਹੋ ਜ਼ਰੂਰ ਹੋਣਾ ਚਾਹੀਦਾ।
ਫੋਰਸ ਜੀ ਅੰਜਾਮ ਦੇ ਰਹੇ। ਪਰ ਇਹਨਾਂ ਸੌਫਟ ਟਾਰਗੇਟ ਕਿਉਂ ਲਖਵਿੰਦਰ ਜੀ ਕੀਤਾ ਸੀ ਸੱਚਖੰਡ ਦਰਬਾਰ ਸਾਹਿਬ ਨੂੰ, ਜੋ ਅਫੀਸ਼ੀਅਲ ਸਟੇਟਮੈਂਟ ਕੇਂਦਰ ਵੱਲੋਂ ਹੁਣ ਆਈ ਹੈ, ਵੱਖ-ਵੱਖ ਨੁਮਾਇੰਦਿਆਂ ਵੱਲੋਂ, ਰਾਜਨੀਤਿਕ ਆਗੂਆਂ ਵੱਲੋਂ ਵੀ ਇਹਦੀ ਨਿਖੇਧੀ ਕੀਤੀ ਜਾ ਰਹੀ ਹੈ,
ਔਰ ਇਹਨਾਂ ਨੂੰ ਅਸਲ ਦੇ ਵਿੱਚ ਦੇਖੋ ਜੀ, ਜਦੋਂ ਇਹ ਲੋਕ ਮਤਲਬ ਇਸ ਚੀਜ਼ ਨੂੰ ਤਾਂ ਕਰਕੇ ਲੈਂਦੇ ਧਾਰਮਿਕ ਤਾਂ ਇਸ ਚੀਜ਼ ਨੂੰ ਸੌਫਟ ਟਾਰਗੇਟ ਤਾਂ ਕਰਨਾ ਚਾਹੁੰਦੇ ਸੀਗੇ ਕਿ ਜਿਹੜੀ ਪੰਜਾਬ ਦੇ ਲੋਕ ਜੋ ਆ ਉਹ ਮਤਲਬ ਸੈਂਟਰ ਗੌਰਮੈਂਟ ਦੇ ਨਾਲ ਨਾਰਾਜ਼ ਹੋਣ ਕਿ ਉਹਨਾਂ ਨੇ ਸਾਡੇ ਧਾਰਮਿਕ ਸੰਸਥਾਨ ਦੀ ਪ੍ਰੋਟੈਕਸ਼ਨ ਨਹੀਂ ਕਰ ਪਾਏ। ਹੋ ਸਕਦਾ ਇਸ ਕਰਕੇ ਸਾਡੇ ਆਪਸ ਵਿੱਚ ਉਹਨਾਂ ਨੇ ਇੱਕ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ ਦੋਨਾਂ ਫਿਰਕਿਆਂ ਦੇ ਵਿੱਚ,
ਮਤਲਬ ਹਿੰਦੂ ਸਿੱਖ ਜਿਹੜੀਆਂ ਭਾਵਨਾਵਾਂ ਤੋੜਨ ਦੀ
ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੋਵੇ, ਔਰ ਇਸ ਕਰਕੇ ਹੋ ਸਕਦਾ ਉਹ ਚਾਹੁੰਦੇ ਹੋਣ ਕਿ ਅਸੀਂ ਜੇ ਅਟੈਕ ਕਰਾਂਗੇ ਤੇ ਹੋ ਸਕਦਾ ਕਿ ਇਹ ਆਪਸ ਵਿੱਚ ਪੰਜ ਜੋ ਪੰਜਾਬੀ ਲੋਕ ਨੇ, ਜੋ ਕਿ ਸ਼ੁਰੂ ਤੋਂ ਸੂਰਮਿਆਂ ਵਾਂਗ ਲੜਾਈ ਆਪਣੇ ਦੁਸ਼ਮਣ ਨਾਲ ਟਾਕਰਾ ਲੈਂਦੇ ਰਹੇ ਨੇ, ਔਰ ਇਹ ਜੋ ਹੈ ਇਹ ਆਪਣੀ ਆਪਣੇ ਦੇਸ਼ ਦੇ ਆਪਣੇ ਜਿਹੜੇ ਲੀਡਰ ਆ ਉਹਨਾਂ ਨੂੰ ਸਵਾਲ ਕਰਨਾ ਸ਼ੁਰੂ ਕਰਨਗੇ ਕਿ ਤੁਸੀਂ ਪ੍ਰੋਟੈਕਟ ਨਹੀਂ ਕਰ ਪਾਏ, ਔਰ ਹੋ ਸਕਦਾ ਇਹਨਾਂ ਚੀਜ਼ਾਂ 'ਚ ਸਾਡੀ ਫੁੱਟ ਪਾਉਣ ਵਾਸਤੇ ਹੀ ਇਹ ਚੀਜ਼ ਇੱਦਾਂ ਦੀ ਹਰਕਤ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਜੋ ਇੱਕ ਬਹੁਤ ਜ਼ਿਆਦਾ ਮਤਲਬ ਮੰਦਭਾਗੀ ਘਟਨਾ ਹੋਈ ਹੈ।
ਜੋ ਨਾ। ਹੁਣ ਸੀਜ਼ ਫਾਇਰ ਦਾ ਐਲਾਨ, ਪਹਿਲਾਂ ਅਮਰੀਕਾ ਦਾ ਬਿਆਨ ਆਇਆ ਕਿ ਸੀਜ਼ ਫਾਇਰ ਵਿੱਚ ਉਹਦਾ ਯੋਗਦਾਨ ਹੈ ਕਰਵਾਉਣ 'ਚ, ਬਾਅਦ 'ਚ ਅਗਲੇ ਦਿਨ ਹੀ ਯੂ ਟਰਨ ਲੈ ਲਿਆ ਟਰੰਪ ਸਾਹਿਬ ਨੇ।
ਜੀ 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 ਜੀ
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹੋ ਜਿਹੀਆਂ ਹਰਕਤਾਂ ਕਿਉਂ ਯੂ ਐਸ ਵੱਲੋਂ ਵੀ ਕੀਤੀਆਂ ਜਾ ਰਹੀਆਂ?
ਦੇਖੋ ਜੀ, ਇਹ ਜੋ ਹੁਣ ਯੂ ਐਸ ਦੇ ਵਿੱਚ ਨਵੀਂ ਸਰਕਾਰ ਬਣੀ ਹੈ ਟਰੰਪ ਦੀ, ਇਹ ਜਦ ਤੋਂ ਵੀ ਜਿਸ ਦਿਨ ਤੋਂ ਵੀ ਇਹ ਸਰਕਾਰ ਬਣੀ ਹੈ ਉਸ ਦਿਨ ਤੋਂ ਹੀ ਮੈਂ ਦੇਖ ਰਿਹਾ ਹਾਂ ਕਿ ਇਹ ਜਿਹੜਾ ਇਹਨਾਂ ਦੇ ਪ੍ਰੈਜ਼ੀਡੈਂਟ ਆ ਮਿਸਟਰ ਟਰੰਪ, ਇਹਨਾਂ ਦਾ ਕੋਈ ਵੀ ਸਟੇਟਮੈਂਟ ਔਰ ਕੋਈ ਵੀ ਜੋ ਵੀ ਹੁਣ ਤੱਕ ਇਹਨਾਂ ਨੇ ਬੋਲਿਆ ਉਹ ਕਿਸੇ ਤੇ ਵੀ ਖਰੇ ਨਹੀਂ ਉਤਰੇ।
ਜੀ
ਅੱਜ ਇਹਨਾਂ ਦੀ ਸਟੇਟਮੈਂਟ ਹੋਰ ਹੁੰਦੀ ਹੈ, ਅਗਲੇ ਦਿਨ ਹੋਰ ਹੁੰਦੀ ਹੈ। ਜਿਵੇਂ ਕਿ ਯੂਕਰੇਨ ਔਰ ਰਸ਼ੀਆ ਦਾ ਤੁਸੀਂ ਦੇਖਿਆ ਹੋਣਾ, ਉਹਨਾਂ ਦਾ ਵੀ ਇਹ ਸੰਧੀ ਕਰਾਉਣ ਦੀ ਕੋਸ਼ਿਸ਼ ਕਰ ਰਹੇ ਸੀ ਜਾਂ ਆਪਸੀ ਸ਼ਾਂਤੀ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕਰਦੇ ਸੀ, ਪਰ ਉੱਥੇ ਵੀ ਇੱਕ ਦਿਨ ਕੋਈ ਗੱਲ ਬੋਲ ਰਹੇ ਆ ਤੇ ਅਗਲੇ ਦਿਨ ਹੀ ਜਾ ਕੇ ਕੋਈ ਹੋਰ ਗੱਲਾਂ ਬੋਲੀ ਜਾਂਦੇ ਆ।
ਜੀ ਜੀ
ਪਰ ਉਹ ਮੈਂ ਨਹੀਂ ਮੰਨਦਾ ਕਿ ਹਾਂ ਉਹ ਕੋਈ ਜ਼ਿੰਮੇਵਾਰ ਪਰਸਨ ਹੈ ਕਿ ਜਿਹਦੀ ਸਾਨੂੰ ਵਿੱਚ ਆ ਕੇ ਤੇ ਵਿਚੋਲਗੀ ਕਰਨ ਦੀ ਉਹਦੀ ਜ਼ਰੂਰਤ ਹੈ।
ਸੀਜ਼ ਫਾਇਰ ਤੋਂ ਬਾਅਦ ਇਹ ਦੋ ਦਿਨ ਪਹਿਲਾਂ ਹੀ ਜੋ ਪਤਾ ਲੱਗਾ ਕਿ ਪੰਜ ਪਰਸੈਂਟ ਇਹਨਾਂ ਨੇ ਜਿਹੜੀ ਭਾਰਤੀ ਉੱਥੇ ਕੰਮ ਕਰਦੇ ਨੇ ਵੱਖ-ਵੱਖ ਕਿੱਤਿਆਂ ਦੇ ਵਿੱਚ, ਜੇ ਉਹਨਾਂ ਸਾਡੇ ਦੇਸ਼ ਆਪਣੇ ਦੇਸ਼ ਹੀ ਮੰਨ ਲਓ ਪੈਸਾ ਭੇਜਣਾ ਤੇ ਪੰਜ ਪਰਸੈਂਟ ਉੱਤੇ ਸਰਚਾਰਜ ਟੈਕਸ ਲਗਾ ਦਿੱਤਾ ਗਿਆ।
ਜੀ
ਉਹ ਸਾਰਾ ਕਿਸ ਤਰ੍ਹਾਂ ਦੇ ਇਸ ਤਰ੍ਹਾਂ ਦੀ ਕਿਉਂ ਚਾਲ ਚੱਲੀ ਜਾ ਰਹੀ ਹੈ ਯੂ ਐਸ ਵੱਲੋਂ?
ਜੀ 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 ਦੇਖੋ ਜੀ, ਮੈਂ ਤਾਂ ਇਹਨੂੰ ਮੈਂ ਆਪਣੀ ਸੋਚ ਮੁਤਾਬਕ ਤਾਂ ਇਹ ਮੰਨਦਾ ਹਾਂ ਕਿ ਸ਼ੁਰੂ ਤੋਂ ਹੀ ਜਦ ਤੋਂ ਵੀ ਇਹ ਰਿਲੇਸ਼ਨਸ਼ਿਪ ਇਹਨਾਂ ਦੇਸ਼ਾਂ ਨਾਲ ਸਾਡੇ ਬਣੇ ਹੋਏ ਆ, ਸਭ ਤੋਂ ਜ਼ਿਆਦਾ ਇਹਨਾਂ ਨੇ ਇੰਡੀਆ ਦਾ ਵਿਰੋਧ ਹੀ ਕੀਤਾ ਅੰਦਰ ਖਾਤੇ। ਇਹ ਇੱਕ ਡਰਟੀ ਪੋਲਿਟਿਕਸ ਇੰਡੀਆ ਦੇ ਅਗੇਂਸਟ ਹੀ ਖੇਡਦੇ ਰਹੇ ਆ, ਚਾਹੇ ਉਹ ਅਮਰੀਕਾ ਹੋਵੇ, ਚਾਹੇ ਉਹ ਬ੍ਰਿਟੇ ਬ੍ਰਿਟੇਨ ਹੋਵੇ, ਚਾਹੇ ਜਿੰਨੀਆਂ ਵੀ ਵੈਸਟਰਨ ਗਵਰਨਮੈਂਟਸ ਆ, ਇਹ ਕਦੇ ਵੀ ਇੰਡੀਆ ਦੇ ਹੱਕ ਦੇ ਵਿੱਚ ਨਹੀਂ ਭੁਗਤੀਆਂ ਅੱਜ ਤੱਕ।
ਜੀ।
ਇਸੇ ਕਰਕੇ ਇਹ ਉਸੇ ਡਰਟੀ ਪੋਲਿਟਿਕਸ ਦੇ ਅੰਡਰ ਹੀ ਇਹੋ ਜਿਹੀਆਂ ਹਰਕਤਾਂ, ਕੋਝੀਆਂ ਹਰਕਤਾਂ ਕਰਦੇ ਰਹਿੰਦੇ ਆ।
ਤਾਂ ਬਿਲਕੁਲ ਇਹ ਸਨ ਐਡਵੋਕੇਟ ਲਖਵਿੰਦਰ ਸਿੰਘ ਕਾਹਲੋਂ, ਜਿਨ੍ਹਾਂ ਬੜਾ ਬੇਬਾਕੀ ਨਾਲ ਜਿਹੜਾ ਸਾਡੇ ਦੇਸ਼ ਦੇ ਵਿੱਚ ਫਿਲਹਾਲ ਹਾਲਾਤ ਬਣੇ ਹੋਏ ਨੇ ਆਪਰੇਸ਼ਨ ਸਿੰਦੂਰ ਹੋਣ ਤੋਂ ਬਾਅਦ, ਜਿਸ 'ਚ ਅਸੀਂ ਜਿੱਤ ਆਪਣੀ ਫੌਜ ਦੇ ਇੱਕ ਪੋਜ਼ੀਟਿਵ ਰੋਲ ਨਾਲ, ਫੌਜ ਦੇ ਇੱਕ ਵਧੀਆ ਜਿ 'ਚ ਰੋਲ ਨਿਭਾਇਆ ਸਾਡੀ ਏਅਰ ਫੋਰਸ ਨੇ ਐਸ ਚਾਰ ਸੌ ਪ੍ਰਣਾਲੀ ਦੇ ਇੱਕ ਵਿਸ਼ੇਸ਼ ਯੋਗਦਾਨ ਨਾਲ, ਉਸ ਤੋਂ ਬਾਅਦ ਜਿਹੜੇ ਹਾਲਾਤ ਬਣੇ ਉਹਦੇ ਤੇ ਬੇਬਾਕੀ ਨਾਲ ਗੱਲਬਾਤ ਕੀਤੀ।